ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਏ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਏ। ਏਕ ਉਤਮ ਪੰਥ ਸੁਨਿਓ ਗੁਰ ਸੰਗਤ, ਤੇਹ ਮਿਲੰਤ ਜਮ ਤਰਾਸ ਮਟਾਏ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਖੁ ਸਰਣਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਖੁ ਸਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਜੀ ਦੀ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਸਤਿਗੁਰਾਂ ਜੀ ਦੇ ਪਵਿੱਤਰ ਦੀਵਾਨ ਸਜੇ ਹਨ। ਸਜੇ ਹੋਏ ਦੀਵਾਨਾਂ ਦੇ ਅੰਦਰ ਸਤਿਗੁਰਾਂ ਜੀ ਦੀ ਪ੍ਰਕਾਸ਼ਮਾਨ ਦੀ ਸੇਵਾ ਉਪਰੰਤ ਪੰਜਾਂ ਗੁਰਬਾਣੀਆਂ ਦੇ ਨਿਤਨੇਮ ਰਾਗੀ ਸਿੰਘਾਂ ਪਾਸੋਂ ਆਸਾ ਕੀ ਵਾਰ ਕੇ ਸ਼ਬਦ ਕੀਰਤਨ, ਜੋ ਆਪਾਂ ਸਾਰੀ ਸੰਗਤ ਸੁਣ ਕਰਕੇ ਨਿਹਾਲ ਹੋ ਰਹੇ ਸਾਂ। ਹੁਣ ਖਾਲਸਾ ਜੀ ਸਮਾਂ ਹੋਇਆ ਹੈ ਆਏ ਹੋਏ ਪਵਿੱਤਰ ਹੁਕਮਨਾਮੇ ਦੀ ਕਥਾ ਵਿਚਾਰ। ਸੋ ਜਿੰਨੀ ਵੀ ਸੰਗਤ ਹੈ ਸਾਰੇ ਇੱਕ ਵਾਰਾਂ ਰਸਨਾ ਨੂੰ ਪਵਿੱਤਰ ਕਰੀਏ, ਗੱਜ ਕਰਕੇ ਆਖਣਾ ਕਰੀਏ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾਂ।
ਵਾਰ ਸ਼ਲੋਕਾਂ ਨਾਲ।
ਸੋ ਧੰਨ ਧੰਨ ਸਾਹਿਬ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ। ਖਾਲਸਾ ਜੀ, ਇਹ ਜਿਹੜੀ ਵਾਰ ਹੈ ਜੈਸਰੀ ਕੀ ਵਾਰ, ਸੋ ਇੱਥੇ ਆਣ ਕਰਕੇ ਗੁਰਬਾਣੀ ਦਾ ਮੱਧ ਲੱਗਦਾ ਹੈ। ਸਤਿਗੁਰਾਂ ਜੀ ਨੇ ਪਵਿੱਤਰ ਹੁਕਮਨਾਮੇ ਸਾਨੂੰ ਅੰਮ੍ਰਿਤ ਵੇਲੇ ਬਖਸ਼ਣਾ ਕੀਤੇ ਹਨ। ਇਹ ਸ਼ਬਦ ਖਾਲਸਾ ਜੀ ਉਸ ਵੇਲੇ ਉਚਾਰਨਾ ਕੀਤਾ ਸੀ। ਮਹਾਰਾਜ ਜੀ ਦੇ ਪਾਸ ਇੱਕ ਪੰਡਤ ਆਇਆ, ਜਿਹਦਾ ਨਾਮ ਵਿਜੇ ਰਾਮ ਪੰਡਤ ਕਰਕੇ ਆਉਂਦਾ ਹੈ। ਸੋ ਗੁਰੂ ਘਰ ਦੇ ਨਾਲ ਬੜੀ ਸ਼ਰਧਾ ਰੱਖਦਾ ਸੀ। ਆਣ ਕਰਕੇ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਦਰਸ਼ਨ ਦਿਦਾਰੇ ਕੀਤੇ, ਨਿਹਾਲੋ ਨਿਹਾਲ ਹੋ ਗਿਆ। ਮਨ ਵਿੱਚ ਕੁਝ ਪ੍ਰਸ਼ਨ ਉੱਠੇ ਹਨ ਕਿ ਸਤਿਗੁਰਾਂ ਜੀ ਨੂੰ ਕੁਝ ਪ੍ਰਸ਼ਨ ਪੁੱਛੇ ਜਾਣ, ਜਿਸ ਕਰਕੇ ਮੈਨੂੰ ਉੱਤਰ ਮਿਲ ਕਰਕੇ ਮੈਨੂੰ ਤਸੱਲੀ ਆ ਜਾਵੇ। ਸੋ ਸਤਿਗੁਰਾਂ ਜੀ ਦੀ ਸ਼ਰਨ ਵਿੱਚ ਬੇਨਤੀ ਕੀਤੀ, ਸਤਿਗੁਰੂ ਜੀ, ਜਿਹੜੇ ਸਾਡੇ ਗਰੁੜ ਪੁਰਾਣ ਹਨ ਉਹਨਾਂ ਦੇ ਆਧਾਰ ਤੇ ਜਿਹੜੇ ਸਾਡੇ ਲੋਕ ਹਨ, ਚਾਰ ਧਰਮ ਹਨ, ਬ੍ਰਾਹਮਣ, ਖੱਤਰੀ, ਸੂਦ ਤੇ ਵੈਸ, ਇਸ ਪ੍ਰਕਾਰ ਦੇ ਨਾਲ ਇਹ ਚਾਰ ਧਰਮ ਸਾਡੇ ਵੱਖੋ ਵੱਖ ਜਾਤੀਆਂ ਹਨ ਤੇ ਵੱਖੋ ਵੱਖ ਲੋਕਾਂ ਦਾ ਸਾਡਾ ਕਲਿਆਣ ਕਰਨ ਦਾ ਤਰੀਕਾ ਵੀ ਵੱਖਰਾ ਹੈ। ਸਤਿਗੁਰੂ ਜੀ, ਜਿਹੜੇ ਤਾਂ ਸੂਦਰ ਹੁੰਦੇ ਹਨ ਉਹਨਾਂ ਦੀ ਗਤੀ ਅਸੀਂ 30 ਦਿਨਾਂ ਬਾਅਦ ਮੰਨਦੇ ਹਾਂ। ਸੋ ਇਸੇ ਪ੍ਰਕਾਰ ਦੇ ਨਾਲ ਜਿਹੜੇ ਵੈਸ਼ ਹਨ ਉਹਨਾਂ ਦੇ 17 ਦਿਨਾਂ ਬਾਅਦ ਤੇ ਖੱਤਰੀਆਂ ਦੀ ਗਤੀ ਖਾਲਸਾ ਜੀ ਪੰਡਤ ਕਹਿਣ ਲੱਗਾ 13 ਦਿਨਾਂ ਬਾਅਦ, ਤੇ ਜਿਹੜੇ ਬ੍ਰਾਹਮਣ ਹੁੰਦੇ ਹਨ ਉਹਨਾਂ ਦੀ ਗਤੀ ਅਸੀਂ 12 ਦਿਨਾਂ ਬਾਅਦ ਕਰਦੇ ਹਾਂ। ਜੇ ਕਿਤੇ ਚੜ੍ਹਾਈ ਕਰ ਜਾਣਾ ਤੇ ਅਸੀਂ ਆਪਣੇ ਗਰੁੜ ਪੁਰਾਣ ਦੀ ਕਥਾ ਸੁਣਾ ਕਰਕੇ ਨਾ ਤੇ ਉਹਨਾਂ ਨੂੰ ਭੈ ਭੀਤ ਕਰਕੇ ਇਸ ਸੰਸਾਰ ਤੇ ਜਿਹੜੇ ਵਿਸ਼ੇ ਵਿਕਾਰ ਹਨ ਰੋਕਦੇ ਹਾਂ। ਸਤਿਗੁਰੂ ਜੀ, ਤੁਹਾਡੇ ਪਾਸ ਹਰ ਇੱਕ ਧਰਮ ਦਾ ਮਨੁੱਖ ਆਉਂਦਾ ਹੈ, ਪਰ ਤੁਸੀਂ ਸਾਰਿਆਂ ਨੂੰ ਬਰਾਬਰਤਾ ਸਮਾਨਤਾ ਦਿੰਦੇ ਹੋ, ਕਿਸੇ ਵਿੱਚ ਕੋਈ ਫਰਕ ਨਹੀਂ ਸਮਝਦੇ, ਆਪਣਾ ਸਿੱਖ ਬਣਾ ਲੈਂਦੇ ਹੋ। ਸੋ ਤੁਸੀਂ ਦੱਸਣਾ ਕਰੋ ਕਿ ਜਿਹੜੇ ਤੁਹਾਡੇ ਸਿੱਖ ਹਨ ਇਹਨਾਂ ਦੀ ਗਤੀ ਕਿਵੇਂ ਹੁੰਦੀ ਆ। ਉਸ ਵੇਲੇ ਮਹਾਰਾਜ ਜੀ ਕਹਿਣ ਲੱਗੇ, ਸਾਡੇ ਸਿੱਖ ਸਾਰਿਆਂ ਨਾਲੋਂ ਸ਼੍ਰੋਮਣੀ ਹਨ। ਅਸੀਂ ਦੁਸਹਿਰਾ ਮਨਾਉਂਦੇ ਹਾਂ, 10ਵੇਂ ਦਿਨ ਭੋਗ ਪਾ ਕਰਕੇ ਤੇ ਮਨੁੱਖ ਦੀ ਗਤੀ ਕਰਦੇ ਹਾਂ। ਸੋ ਖਾਲਸਾ ਜੀ, ਇਹ ਪ੍ਰਕਾਰ ਦੇ ਨਾਲ ਮਹਾਰਾਜ ਜੀ ਨੇ ਉੱਤਰ ਦੇਣਾ ਕੀਤਾ।
ਸੋ ਮਹਾਰਾਜ ਜੀ ਨੇ ਫਿਰ ਕਹਿਣਾ ਕੀਤਾ ਕਿ ਭਾਈ ਸਾਡੇ ਸਿੱਖਾਂ ਨੂੰ ਵੀ ਇਹ ਹੁਕਮ ਹੈ, ਜਦੋਂ ਕਦੇ ਕੋਈ ਪ੍ਰਾਣੀ ਚੜ੍ਹਾਈ ਕਰ ਜਾਵੇ ਨਾ, ਉਸ ਦੇ ਨਿਮਿਤ ਜੈਤਸਰੀ ਕੇ ਵਾਰ ਕੇ ਦੋ ਸ਼ਲੋਕ ਅੰਮ੍ਰਿਤ ਵੇਲੇ ਕਥਾ ਹੋਵੇ ਨਾ, ਤੇ 20 ਸ਼ਲੋਕ ਹਨ, 10ਵੇਂ ਦਿਨ ਭੋਗ ਪਾ ਕਰਕੇ ਜਿਹੜਾ ਭੋਗ ਪਾਇਆ ਕਰੇਗਾ ਸੋ ਉਸ ਦੀ ਗਤੀ ਹੋ ਜਾਵੇਗੀ। ਇਹ ਖਾਲਸਾ ਜੀ ਆਪਣੀ ਸਿੱਖ ਧਰਮ ਦੇ ਵਿੱਚ ਗੁਰਮਤਿ ਅਨੁਸਾਰ ਮਰਿਆਦਾ ਚੱਲਦੀ ਆ ਰਹੀ ਆ। ਇਸੇ ਪ੍ਰਕਾਰ ਦੇ ਨਾਲ ਸ਼ਾਮਾਂ ਨੂੰ ਸਹਿਸ ਕ੍ਰਿਤੀ ਜੋ 67 ਸ਼ਲੋਕ ਹਨ, ਉਸ ਦਾ ਵੀ ਮਹਾਰਾਜ ਜੀ ਕਹਿੰਦੇ ਜੇ ਸ਼ਾਮਾਂ ਨੂੰ ਉਹਦੀ ਵੀ ਕਥਾ ਹੋਵੇ ਨਾ, ਜਿਹੜਾ ਗੁਰਸਿੱਖ ਚੜ੍ਹਾਈ ਕੀਤਾ ਹੋਵੇ ਉਹਦੀ 10ਵੇਂ ਦਿਨ ਗਤੀ ਹੋ ਜਾਇਆ ਕਰੇਗੀ। ਸੋ ਇਸ ਕਰਕੇ ਸਾਨੂੰ ਸਿੱਖਾਂ ਨੂੰ ਵੀ ਇਹ ਹਦਾਇਤ ਕੀਤੀ ਹੈ ਕਿ ਭਾਈ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰੇ, ਜੈਤਸਰੀ ਕੀ ਵਾਰ ਕੀ ਕਥਾ ਅੰਮ੍ਰਿਤ ਵੇਲੇ, ਤੇ ਜਿਹੜੇ ਸ਼ਲੋਕ ਸਹਿਸ ਕ੍ਰਿਤੀ ਦੇ ਹਨ ਪਹਿਲੇ ਪਾਤਸ਼ਾਹ ਦੇ, ਪੰਜਵੇਂ ਪਾਤਸ਼ਾਹ ਦੇ, ਸੋ ਸ਼ਾਮਾਂ ਨੂੰ ਕਥਾ ਕਰੇ, ਉਸ ਮਨੁੱਖ ਦੀ ਗਤੀ ਹੋ ਜਾਂਦੀ ਹੈ। ਸੋ ਖਾਲਸਾ ਜੀ ਇਸ ਗੁਰਬਾਣੀ ਦੇ ਸ਼ਬਦ ਦੇ ਵਿੱਚ ਮੱਧ ਭਾਗ ਆ ਜਾਂਦਾ ਹੈ, ਜਿਸ ਨੂੰ ਕਹਿੰਦੇ ਹਾਂ ਕਿ ਗੁਰਬਾਣੀ ਦਾ ਮੱਧ ਆ ਗਿਆ, ਮੱਧ ਲਾ ਲਈਏ। ਸੋ ਖਾਲਸਾ ਜੀ ਇਸ ਦਾ ਮੱਧ ਵੀ ਲਾਉਣਾ ਇੱਕ ਵਿਧੀ ਹੈ, ਜੋ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਉਹਨਾਂ ਨੇ ਕਥਾ ਵਿੱਚ ਦੱਸਣਾ ਕੀਤਾ ਕਿ ਮੱਧ ਲਾਉਣਾ ਕਿੱਥੇ ਹੈ। ਕਈ ਪਾਠੀ ਇਹ ਵਾਰ ਆਉਣ ਤੋਂ ਪਹਿਲਾਂ ਹੀ ਅਰਦਾਸ ਸ਼ੁਰੂ ਕਰ ਦਿੰਦੇ ਹਨ ਤੇ ਇਹ ਜੋ ਸਮਾਪਤੀ ਕਰਦੇ ਹਨ ਇਸ ਵਾਰ ਦਾ ਹੁਕਮਨਾਮਾ ਲੈਂਦੇ ਹਨ। ਸੋ ਖਾਲਸਾ ਜੀ ਇਹ ਜਰਾਸਰ ਗਲਤ ਹੈ। ਮਹਾਂਪੁਰਖ ਦੱਸਿਆ ਕਰਦੇ ਸਨ ਕਿ ਜਦੋਂ ਪਾਠ ਆਵੇ ਨਾ, ਆਦ ਪੂਰਨ ਮੱਧ ਪੂਰਨ, ਜਦੋਂ ਪਾਠੀ ਸਿੰਘ ਇਹ ਤੁਕ ਪੜ੍ਹੇ ਨਾ, ਉਸ ਵੇਲੇ ਅਰਦਾਸ ਕਰਨੀ ਹੈ, ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਉਸ ਵੇਲੇ ਖਾਲਸਾ ਜੀ ਇਹ ਅਰਦਾਸ ਬੇਨਤੀ ਸ਼ੁਰੂ ਕਰਨੀ ਆ ਕਿ ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਮਹਾਂਪੁਰਖ ਇਸ ਪ੍ਰਕਾਰ ਦੇ ਨਾਲ ਦੱਸਿਆ ਕਰਦੇ ਸਨ ਕਿ ਭਾਈ ਜਦੋਂ ਆਦ ਪੂਰਨ ਮੱਧ ਪੂਰਨ ਸ਼ਬਦ ਪੜ੍ਹੀਏ, ਉਸ ਵੇਲੇ ਅਰਦਾਸ ਸ਼ੁਰੂ ਕਰਨੀ ਆ। ਖਾਲਸਾ ਜੀ ਇਹ ਮਰਿਆਦਾ ਹੈ ਮੱਧ ਲਾਉਣ ਦੀ। ਸੋ ਕਈ ਪਹਿਲਾਂ ਪੜ੍ਹ ਦਿੰਦੇ ਹਨ, ਕਈ ਸ਼ਬਦ ਪੜ੍ਹਨ ਤੋਂ ਬਾਅਦ ਅਰਦਾਸ ਸ਼ੁਰੂ ਕਰਦੇ ਹਨ। ਸੋ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਇਹ ਜਿਹੜਾ ਮੱਧ ਲਾਉਣਾ ਹੈ, ਆਦ ਪੂਰਨ ਮੱਧ ਪੂਰਨ ਪਾਠੀ ਸਿੰਘ ਸ਼ਬਦ ਪੜ੍ਹੇ, ਉਸ ਵੇਲੇ ਅਰਦਾਸ ਕਰਨੀ ਹੈ। ਸੋ ਖਾਲਸਾ ਜੀ ਇਹ ਇਸ ਸ਼ਬਦ ਦੀ ਉਥਾਨਕਾ ਸੇ। ਆਓ ਆਪਾਂ ਜੋ ਆਏ ਹੋਏ ਪਵਿੱਤਰ ਹੁਕਮਨਾਮੇ ਹਨ ਉਹਨਾਂ ਨੂੰ ਸ਼ਰਵਣ ਕਰਕੇ ਨਿਹਾਲ ਹੋਈਏ। ਜੈਤਸਰੀ ਦੇ ਰਾਗ ਦੇ ਅੰਦਰ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਕਿਰਪਾ ਕਰਦੇ ਹਨ।
ਇਹਨਾਂ ਵਿੱਚ ਵਾਰਾਂ ਹਨ, ਸ਼ਲੋਕ ਹਨ, ਇਹ ਜਿਹੜੇ ਸ਼ਬਦ ਉਚਾਰੇ ਹਨ, ਪੌੜੀਆਂ ਹਨ। ਸੋ ਜਿੰਨੇ ਵੀ ਸ਼ਲੋਕ ਆਦਿਕ ਪੌੜੀਆਂ ਹਨ, ਇਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀਆਂ ਉਚਾਰੀਆਂ ਹਨ।
ਇੱਕ ਓੰਕਾਰ।
ਖਾਲਸਾ ਜੀ, ਉਹ ਜਿਹੜਾ ਅਦੁੱਤੀ ਸਰੂਪ ਪਰਮੇਸ਼ਵਰ ਹੈ ਨਾ, ਉਹ ਇੱਕ ਹੈ।
ਸਤਿਗੁਰ ਪ੍ਰਸਾਦ।
ਤੇ ਜਦੋਂ ਸਤਿਗੁਰ ਪ੍ਰਸਾਦ, ਪ੍ਰਸਾਦ ਕਿਰਪਾ ਨੂੰ ਕਹਿੰਦੇ ਨੇ, ਜਦੋਂ ਗੁਰੂ ਪਾਤਸ਼ਾਹ ਦੀ ਕਿਰਪਾ ਹੋ ਜਾਵੇ ਨਾ, ਉਸ ਅਦੁੱਤੀ ਸਰੂਪ ਪਰਮੇਸ਼ਵਰ ਨੂੰ ਪਾ ਲਈਦਾ ਹੈ ਜੀ।
ਸ਼ਲੋਕ। ਆਦ ਪੂਰਨ ਮੱਧ ਪੂਰਨ।
ਸਤਿਗੁਰ ਜੀ ਸ਼ਲੋਕ ਦੇ ਅੰਦਰ ਉਸ ਪਰਮੇਸ਼ਵਰ ਦੀ ਉਸਤਤ ਕਰਦੇ ਹਨ ਕਿ ਉਹ ਪਰਮੇਸ਼ਵਰ ਜੀ ਪੂਰਨ ਹਨ, ਆਦ ਪੂਰਨ। ਮਹਾਰਾਜ ਜੀ ਕਹਿੰਦੇ ਜਦੋਂ ਸਮਾਂ, ਜਦੋਂ ਧਰਤੀ ਬਣੀ ਸੀ ਨਾ, ਆਦ ਵੇਲੇ ਜਦੋਂ ਬ੍ਰਹਮਾ ਨੇ ਧਰਤੀ ਬਣਾਈ ਸੀ, ਮਹਾਰਾਜ ਜੀ ਦੇ ਹੁਕਮ ਦੇ ਨਾਲ ਉਦੋਂ ਵੀ ਪਰਮੇਸ਼ਵਰ ਆਦ ਵੇਲੇ ਵੀ ਪੂਰਨ ਹਨ। ਤੇ ਜਦੋਂ ਹੁਣ ਮੱਧ ਭਾਗ ਦੇ ਵਿੱਚ ਆਪਾਂ ਆ ਚੁੱਕੇ ਆ ਨਾ, ਤੇ ਉਹ ਜਿਹੜਾ ਪਰਮੇਸ਼ਵਰ ਹੈ ਮੱਧ ਪੂਰਨ, ਮੱਧ ਭਾਗ ਵੇਲੇ ਵੀ ਪਰਮੇਸ਼ਵਰ ਪੂਰਨ ਹਨ, ਕੋਈ ਉਹਨਾਂ 'ਚ ਔਗਣ ਨਹੀਂ, ਨਾ ਹੀ ਕੋਈ ਅਧੂਰੇ ਹਨ। ਤੇ ਇਸੇ ਪ੍ਰਕਾਰ ਦੇ ਨਾਲ ਅੱਗੇ ਫਰਮਾਉਂਦੇ ਹਨ।
ਅੰਤ ਪੂਰਨ ਪਰਮੇਸ਼ਰ ਹੈ।
ਤੇ ਮਹਾਰਾਜ ਕਹਿੰਦੇ ਅੰਤ ਪੂਰਨ ਪਰਮੇਸ਼ਰ ਹੈ। ਸੋ ਜਿਹੜਾ ਪਰਮੇਸ਼ਵਰ ਹੈ ਨਾ, ਪਰਮ ਈਸ਼ਵਰ, ਜਿਹੜਾ ਪਰਮ ਵੱਡੇ ਨੂੰ ਕਹਿੰਦੇ ਨੇ ਈਸ਼ਵਰ, ਜਿਹੜਾ ਸਾਰਿਆਂ ਤੋਂ ਵੱਡਾ ਪਰਮੇਸ਼ਵਰ ਹੈ ਨਾ, ਅੰਤ ਪੂਰਨ। ਜਦੋਂ ਖਾਲਸਾ ਜੀ ਧਰਤੀ ਦਾ ਨਾਸ ਹੋਵੇਗਾ ਨਾ, ਅੰਤ ਹੋਵੇਗਾ, ਉਹ ਪਰਮੇਸ਼ਵਰ ਉਸ ਵੇਲੇ ਵੀ ਪੂਰਨ ਹੋਣਗੇ। ਸੋ ਇਸੇ ਪ੍ਰਕਾਰ ਦੇ ਨਾਲ ਜਦੋਂ ਬੱਚਾ ਜਨਮ ਲੈਂਦਾ ਮਹਾਰਾਜ ਜੀ ਉਦੋਂ ਵੀ ਪੂਰਨ ਹਨ ਆਦਿ ਵੇਲੇ। ਜਦੋਂ ਬੱਚਾ ਜਵਾਨ ਹੁੰਦਾ ਹੈ, ਮੱਧ ਭਾਗ ਦੇ ਵਿੱਚ ਆਉਂਦਾ ਹੈ, ਉਸ ਵੇਲੇ ਵੀ ਪਰਮੇਸ਼ਵਰ ਜੀ ਪੂਰਨ ਹਨ। ਸੋ ਇਸੇ ਪ੍ਰਕਾਰ ਦੇ ਨਾਲ ਜਦੋਂ ਬੁਢਾਪੇ ਦੀ ਅਵਸਥਾ ਆਉਂਦੀ ਹੈ, ਅੰਤ ਵਾਲਾ ਸਮਾਂ ਆਉਂਦਾ ਹੈ, ਉਹ ਪਰਮੇਸ਼ਵਰ ਖਾਲਸਾ ਜੀ ਪੂਰਨ ਹਨ ਤੇ ਪੂਰਨ ਹੀ ਰਹਿਣਗੇ। ਸੋ ਉਹਨਾਂ ਵਿੱਚ ਕੋਈ ਅਧੂਰੇ ਨਹੀਂ ਹਨ, ਉਹ ਪਰਮੇਸ਼ਵਰ ਜੀ ਸਰਬ ਕਲਾ ਸਮਰੱਥ ਹਨ।
ਸਿਮਰੰਤ ਸੰਤ ਸਰਬਤਰ ਰਮਣੰ।
ਸੋ ਇਸੇ ਪ੍ਰਕਾਰ ਦੇ ਨਾਲ ਮਹਾਰਾਜ ਜੀ ਬਚਨ ਕਰ ਰਹੇ ਹਨ, ਸਿਮਰੰਤ ਸੰਤ ਸਰਬੱਤਰ ਰਮਣੰ। ਮਹਾਰਾਜ ਜੀ ਕਹਿੰਦੇ ਜਿਹੜੇ ਉਸ ਪਰਮੇਸ਼ਵਰ ਦੇ ਸੰਤ ਹਨ, ਸਿਮਰੰਤ, ਉਹ ਦਿਨ ਰਾਤ ਹੀ ਉਸ ਪਰਮੇਸ਼ਵਰ ਨੂੰ ਸਿਮਰਨਾ ਕਰਦੇ ਹਨ। ਕਿਨੋ? ਰਮਣੰ, ਸਰਬੱਤਰ ਰਮਣੰ, ਜਿਹੜਾ ਖਾਲਸਾ ਜੀ ਸਰਬੱਤਰ ਸਾਰਿਆਂ ਦੇ ਅੰਦਰ ਨਾ ਰਮਣੰ ਰਮਿਆ ਹੋਇਆ ਹੈ, ਜਰੇ ਜਰੇ ਕਣ ਕਣ ਦੇ ਵਿੱਚ ਪਰਮੇਸ਼ਵਰ ਹੈ। ਉਹ ਪਰਮੇਸ਼ਵਰ ਨੂੰ ਜਿਹੜੇ ਸੰਤ ਹਨ, ਸਿਮਰੰਤ ਸਿਮਰਦੇ ਹਨ।
ਨਾਨਕ ਅਗਨਾਸਨ ਜਗਦੀਸ਼ਰੈ।
ਸੋ ਇਸੇ ਪ੍ਰਕਾਰ ਦੇ ਨਾਲ ਮਹਾਰਾਜ ਕਹਿੰਦੇ ਹਨ ਕਿ ਜਿਹੜਾ ਜਗਤ ਦਾ ਈਸ਼ਵਰ ਪਰਮੇਸ਼ਵਰ ਹੈ ਨਾ, ਉਹ ਜਿਹੜਾ ਪਰਮੇਸ਼ਵਰ ਜਗਦੀਸ਼ਵਰ ਹੈ, ਅਗਨਾਸਨ ਹੈ, ਅਗ ਕਹਿੰਦੇ ਨੇ ਪਾਪ ਨੂੰ, ਉਹ ਉਹਨਾਂ ਦੇ ਪਾਪ ਨਾਸ਼ ਕਰ ਦਿੰਦਾ ਹੈ ਜਿਹੜਾ ਜਗਤ ਦਾ ਈਸ਼ਵਰ ਪਰਮੇਸ਼ਵਰ ਹੈ।
ਪੇਖਨ ਸੁਨਨ ਸੁਨਾਵਨੋ।
ਤੇ ਮਹਾਰਾਜ ਕਹਿ ਰਹੇ ਹਨ ਕਿ ਪੇਖਣਾ ਉਹ ਭਾਈ ਸਾਨੂੰ ਵੇਖਦਾ ਹੈ, ਸੁਣਨ ਸੁਣਦਾ ਪਿਆ ਏ, ਤੇ ਸੁਨਾਵਣ ਸਾਡੀ ਰਸਨਾ ਤੇ ਵਸ ਕਰਕੇ ਨਾ ਤੇ ਦੂਜਿਆਂ ਨੂੰ ਬਾਤਾਂ ਸੁਣਾ ਰਿਹਾ ਹੈ। ਸੋ ਇਸੇ ਪ੍ਰਕਾਰ ਦੇ ਨਾਲ ਪੇਖਣਾ, ਆਪਾਂ ਚੋਰੀ ਛਿਪੇ ਕੋਈ ਵੀ ਕੰਮ ਕਰ ਲਈਏ ਨਾ, ਆਪਾਂ ਸੋਚਦੇ ਸਾਨੂੰ ਕੋਈ ਵੇਖਦਾ ਨਹੀਂ। ਸੋ ਮਹਾਰਾਜ ਜੀ ਖਾਲਸਾ ਜੀ ਪੇਖਣ ਸਾਨੂੰ ਵੇਖਦੇ ਹਨ, ਸੁਣਨ ਫੇਰ ਆਪਾਂ ਜੇ ਕਿਸੇ ਦੀਆਂ ਇਕੱਲੇ ਬਹਿ ਕਰਕੇ ਚੁਗਲੀਆਂ ਕਰੀਏ ਕਿ ਭਾਈ ਉਹ ਬੰਦਾ ਬੜਾ ਮਾੜਾ ਹੈ, ਸੋ ਪਰਮੇਸ਼ਵਰ ਉਹ ਆਪਣੀਆਂ ਗੱਲਾਂ ਵੀ ਸੁਣ ਰਿਹਾ ਹੈ। ਸੋ ਇਸੇ ਪ੍ਰਕਾਰ ਦੇ ਨਾਲ ਸੁਨਾਵਣ, ਜਿਹੜਾ ਇੱਕ ਦੂਜੇ ਨੂੰ ਆਪਾਂ ਗੱਲਾਂ ਸੁਣਾਉਂਦੇ ਹਾਂ, ਉਹ ਵੀ ਪਰਮੇਸ਼ਵਰ ਖਾਲਸਾ ਜੀ ਵੇਖ ਰਿਹਾ ਹੈ। ਇਹ ਨਾ ਕਿਹੋ ਕਿ ਪਰਮੇਸ਼ਵਰ ਕੁਝ ਸੁਣਦਾ ਨਹੀਂ, ਕੁਝ ਬੋਲਦਾ ਨਹੀਂ, ਉਹ ਤਾਂ ਖਾਲਸਾ ਜੀ ਪਲ ਪਲ ਦੀ ਖਬਰ ਰੱਖਦਾ ਪਰਮੇਸ਼ਵਰ। ਸੋ ਇਸੇ ਪ੍ਰਕਾਰ ਦੇ ਨਾਲ ਪੇਖਣਾ ਖਾਲਸਾ ਜੀ ਜਿਨ੍ਹਾਂ ਉੱਤੇ ਕਿਰਪਾ ਹੋ ਜਾਵੇ ਨਾ ਪਰਮੇਸ਼ਵਰ ਦੇ, ਉਹ ਫਿਰ ਖਾਲਸਾ ਜੀ ਹਰ ਇੱਕ ਦੇ ਅੰਦਰ ਪਰਮੇਸ਼ਵਰ ਨੂੰ ਵੇਖਦੇ ਹਨ, ਜਿਸ ਤਰ੍ਹਾਂ ਭਾਈ ਕਨ੍ਹਈਆ ਜੀ ਹੋਏ ਹਨ। ਸੁਣਨ ਫਿਰ ਇਸੇ ਪ੍ਰਕਾਰ ਦੇ ਨਾਲ ਜਿਨ੍ਹਾਂ ਤੇ ਕਿਰਪਾ ਹੋ ਜਾਵੇ ਨਾ, ਉਹ ਹਰੀ ਕਾ ਜਸ ਸੁਣਦੇ ਹਨ। ਸੁਨਾਵਨ ਫਿਰ ਜਿਨ੍ਹਾਂ ਤੇ ਹੋਰ ਕਿਰਪਾ ਹੋ ਜਾਵੇ, ਉਹਨਾਂ ਨੂੰ ਗੁਰੂ ਘਰ ਕੇ ਕਥਾਵਾਚਕ ਰਾਗੀ ਸਿੰਘ ਬਣਾ ਕਰਕੇ ਤੇ ਪਰਮੇਸ਼ਵਰ ਆਪਣਾ ਜਸ ਸੁਣਾਉਂਦਾ ਹੈ।
ਮਨ ਮਹਿ ਦ੍ਰਿੜੀਏ ਸਾਚ।
ਤੇ ਮਹਾਰਾਜ ਕਹਿੰਦੇ ਉਹ ਜਿਹੜਾ ਸੱਚਾ ਪਰਮੇਸ਼ਵਰ ਹੈ ਨਾ, ਮਨ ਮਹਿ, ਮਨ ਦੇ ਵਿੱਚ, ਮਹਿ ਵਿੱਚ ਨੂੰ ਕਹਿੰਦੇ ਹਨ ਕਿ ਭਾਈ ਮਨ ਦੇ ਵਿੱਚ ਦ੍ਰਿੜੀਐ, ਉਹ ਜਿਹੜਾ ਦ੍ਰਿੜ ਰਹਿਣ ਵਾਲਾ ਹੈ ਨਾ ਪਰਮੇਸ਼ਵਰ, ਡਿੱਗਿਆ ਨਾ ਡੋਲਾ ਦ੍ਰਿੜ ਕਰ ਰਹੀ ਹੈ। ਸੋ ਮਹਾਰਾਜ ਜਿਹੜੇ ਦ੍ਰਿੜ ਰਹਿੰਦੇ ਹਨ, ਸਾਚ ਸੱਚੇ ਪਰਮੇਸ਼ਵਰ ਹਨ, ਉਹਨਾਂ ਨੂੰ ਮਨ ਵਿੱਚ ਵਸਾਉਣਾ ਕਰੀਏ, ਜਿਹੜੀਆਂ ਸਾਰਿਆਂ ਦੀਆਂ ਗੱਲਾਂ ਸੁਣਦੇ ਹਨ, ਬੋਲਦੇ ਹਨ।
ਪੂਰ ਰਹਿਓ ਸਰਬੱਤਰ ਮੈਂ।
ਤੇ ਉਹ ਖਾਲਸਾ ਜੀ ਪਰਮੇਸ਼ਵਰ ਹਰ ਇੱਕ ਦੇ ਅੰਦਰ, ਸਰਬੱਤਰ ਸਾਰਿਆਂ ਦੇ ਅੰਦਰ ਨਾ ਪੂਰਨ ਵਿਆਪਕ ਹੋ ਰਹੇ ਹਨ।
ਨਾਨਕ ਹਰ ਰੰਗ ਰਾਚ।
ਤੇ ਮਹਾਰਾਜ ਕਹਿੰਦੇ ਉਹ ਜਿਹੜਾ ਹਰੀ ਪਰਮੇਸ਼ਵਰ ਹੈ ਨਾ, ਨਾਨਕ ਹਰ ਰੰਗ ਰਾਚ, ਉਸ ਪਰਮੇਸ਼ਵਰ ਦੇ ਰੰਗ ਦੇ ਵਿੱਚ ਰਚ ਜਾਣਾ ਕਰੀਏ, ਭਾਵ ਉਸ ਦੇ ਨਾਲ ਮਿਲ ਜਾਣਾ ਕਰੀਏ।
ਪੌੜੀ।
ਸਤਿਗੁਰ ਜੀ ਗੁਰੂ ਅਰਜਨ ਦੇਵ ਮਹਾਰਾਜ ਬਖਸ਼ਿਸ਼ ਕਰਦੇ ਹਨ ਪੌੜੀ ਦੇ ਅੰਦਰ।
ਹਰ ਏਕ ਨਿਰੰਜਣ ਗਾਈਐ।
ਮਹਾਰਾਜ ਕਹਿੰਦੇ ਭਾਈ ਉਹ ਜਿਹੜਾ ਇੱਕੋ ਪਰਮੇਸ਼ਵਰ ਹੈ, ਨਿਰੰਜਨ ਮਲ ਤੋਂ ਰਹਿਤ ਹੈ ਨਾ, ਜਿਹਨੂੰ ਕੋਈ ਮਲ ਨਹੀਂ ਲੱਗੀ ਹੋਈ, ਉਸ ਪਰਮੇਸ਼ਵਰ ਦੇ ਗੁਣਾਂ ਨੂੰ ਗਾਉਣਾ ਕਰੀਏ।
ਸਭ ਅੰਤਰ ਸੋਈ।
ਉਹ ਪਰਮੇਸ਼ਵਰ ਹਰ ਇੱਕ ਦੇ ਅੰਤঃਕਰਨ ਵਿੱਚ ਵਿਆਪਕ ਹੋ ਰਿਹਾ, ਵਸ ਰਿਹਾ ਹੈ।
ਕਰਨ ਕਾਰਨ ਸਮਰੱਥ ਪ੍ਰਭ।
ਤੇ ਉਹ ਪਰਮੇਸ਼ਵਰ ਜੀ ਸਰਬ ਕਲਾ ਸਮਰੱਥ ਹਨ, ਕਰਨ ਕਾਰਨ ਸਮਰੱਥ, ਉਹ ਪਰਮੇਸ਼ਵਰ ਜੀ ਸਰਬ ਕਲਾ ਸਮਰੱਥ ਹਨ।
ਜੋ ਕਰੇ ਸੋ ਹੋਈ।
ਸੋ ਇਸ ਪ੍ਰਕਾਰ ਦੇ ਨਾਲ ਪਰਮੇਸ਼ਵਰ ਜੀ ਜੋ ਕਰਦੇ ਹਨ ਉਹੀ ਹੁੰਦਾ ਹੈ। ਜੋ ਪਰਮੇਸ਼ਵਰ ਜੀ ਸਮਰੱਥ, ਸਰਬ ਕਲਾ ਸਮਰੱਥ ਪਰਮੇਸ਼ਵਰ ਹਨ, ਪ੍ਰਭੂ ਪਰਮੇਸ਼ਵਰ ਹਨ, ਜੋ ਕਰੇ ਸੋ ਹੋਏ, ਜਿਸ ਤਰ੍ਹਾਂ ਕਰਦੇ ਹਨ ਉਸੇ ਪ੍ਰਕਾਰ ਦੇ ਨਾਲ ਹੁੰਦਾ ਹੈ।
ਖਿਨ ਮਹਿ ਥਾਪ ਥਾਪਦਾ।
ਉਹ ਖਾਲਸਾ ਜੀ ਪਰਮੇਸ਼ਵਰ ਖਿਨ ਮਾਤਰ ਦੇ ਅੰਦਰ ਨਾ ਥਾਪ ਦਿੰਦਾ ਹੈ। ਖਾਲਸਾ ਜੀ ਜਿਹੜਾ ਕੰਗਾਲ ਹੋਵੇ ਨਾ ਉਹਨੂੰ ਰਾਜਾ ਬਣਾ ਦਿੰਦਾ ਹੈ, ਤੇ ਜਿਹੜਾ ਰਾਜਾ ਹੋਵੇ ਉਹਨੂੰ ਭਿਖਾਰੀ ਬਣਾ ਦਿੰਦਾ ਹੈ। ਇਸੇ ਪ੍ਰਕਾਰ ਦੇ ਨਾਲ ਖਿਨ ਮਹਿ ਥਾਪ ਉਥਾਪਦਾ, ਖਿਨ ਮਾਤਰ ਵਿੱਚ ਉਹ ਖਾਲਸਾ ਜੀ ਰਾਜਾ ਤੇ ਰਾਜੇ ਤੋਂ ਭਿਖਾਰੀ ਕਰ ਦਿੰਦਾ ਹੈ, ਥਾਪ ਦਿੰਦਾ ਹੈ ਇਸ ਪ੍ਰਕਾਰ ਦੇ ਨਾਲ।
ਤਿਸ ਬਿਨ ਨਹੀਂ ਕੋਈ।
ਤੇ ਖਾਲਸਾ ਜੀ ਇਹ ਕਰ ਕੌਣ ਸਕਦਾ ਹੈ? ਉਹ ਪਰਮੇਸ਼ਵਰ ਕਰ ਸਕਦਾ ਹੈ। ਤੇ ਮਹਾਰਾਜ ਕਹਿੰਦੇ ਤਿਸ ਬਿਨ ਨਹੀਂ ਕੋਈ, ਤੇ ਉਸ ਪਰਮੇਸ਼ਵਰ ਤੋਂ ਬਿਨਾ ਇਹ ਸੰਸਾਰ ਵਿੱਚ ਇਹੋ ਜਿਹੀ ਕਲਾ ਕੋਈ ਨਹੀਂ ਕਰ ਸਕਦਾ।
ਖੰਡ ਬ੍ਰਹਮੰਡ ਪਤਾਲ ਦੀਪ।
ਤੇ ਸੋ ਇਸੇ ਪ੍ਰਕਾਰ ਦੇ ਨਾਲ ਜਿੰਨੇ ਖੰਡ ਹਨ, ਬ੍ਰਹਮੰਡ ਹਨ, ਲੱਖਾਂ ਹੀ ਜਿਹੜੇ ਪਤਾਲ ਦੇ ਦੀਪ ਆਦਿਕ ਹਨ।
ਰਵਿਆ ਸਭ ਲੋਈ।
ਤੇ ਪਰਮੇਸ਼ਵਰ ਹਰ ਇੱਕ ਦੇ ਅੰਦਰ ਵਿਆਪਕ ਹੋ ਰਿਹਾ ਹੈ ਜੀ।
ਜਿਸ ਆਪ ਬੁਝਾਏ ਸੋ ਬੁਝਸੀ।
ਤੇ ਫਿਰ ਜਿਨ੍ਹਾਂ ਨੂੰ ਪਰਮੇਸ਼ਵਰ ਆਪ ਬੁਝਾਉਣਾ ਕਰੇ ਨਾ, ਆਪ ਨਾਮ ਜਪਾਉਣਾ ਕਰੇ, ਸੋ ਬੁਝ ਸੇ, ਉਹੀ ਗੁਰਮੁਖ ਜਨ ਮਹਾਰਾਜ ਜੀ ਦੇ ਨਾਮ ਨੂੰ ਬੁੱਝ ਲੈਂਦੇ ਹਨ, ਜਾਣ ਲੈਂਦੇ ਹਨ।
ਨਿਰਮਲ ਜਨ ਸੋਈ।
ਤੇ ਫਿਰ ਉਹਨਾਂ ਦੇ ਕਿਰਪਾ ਹੁੰਦੀ, ਨਿਰਮਲ ਜਨ ਸੋਈ, ਉਹ ਜਿਹੜੇ ਜਨ ਮਨੁੱਖ ਹਨ ਨਿਰਮਲ ਹੋ ਜਾਂਦੇ ਹਨ, ਮਲ ਤੋਂ ਰਹਿਤ ਹੋ ਜਾਂਦੇ ਹਨ। ਸੋ ਕਿਸੇ ਪ੍ਰਕਾਰ ਦੀ ਉਹਨਾਂ ਨੂੰ ਕੋਈ ਮਲ ਨਹੀਂ ਰਹਿ ਜਾਂਦੀ, ਜਿਨ੍ਹਾਂ ਉੱਤੇ ਪਰਮੇਸ਼ਵਰ ਆਪ ਕਿਰਪਾ ਕਰੇ, ਆਪ ਗੁਰਸਿੱਖੀ ਦਾ ਰਾਹ ਬੁਝਾਉਣਾ ਕਰੇ, ਦੱਸਣਾ ਕਰੇ, ਸੋ ਬੁਝ ਸੇ। ਉਹੀ ਗੁਰਮੁਖ ਜਨ ਬੁੱਧੀ ਪਾ ਕਰਕੇ ਨਾ ਪਰਮੇਸ਼ਵਰ ਤੋਂ ਬੁੱਝ ਲੈਂਦੇ ਹਨ, ਜਾਣ ਲੈਂਦੇ ਹਨ, ਤੇ ਮਹਾਰਾਜ ਉਹ ਕਹਿੰਦੇ ਨਿਰਮਲ ਹੋ ਜਾਂਦੇ ਹਨ।
ਸੋ ਇਥੋਂ ਤੱਕ ਕਥਾ ਵਿਚਾਰ ਆਈ ਹੈ। ਦਾਸ ਪਾਸੋਂ ਕਥਾ ਵਿਚਾਰ ਕਰਦਿਆਂ ਬੇਅੰਤ ਬੇਅੰਤ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ। ਆਪ ਜੀ ਨੇ ਖਿਮਾ ਬਖਸ਼ਣੀ ਜੀ। ਅਗਾਂਹ ਤੋਂ ਅਰਦਾਸ ਬੇਨਤੀ ਕਰਨੀ ਕਿ ਕਥਾ ਵਿਚਾਰ ਕਰਨ ਦੀ ਜਾਚ ਆ ਜਾਵੇ। ਸੋ ਹੁਣ ਇੱਥੇ ਹੀ ਦੋ ਪੰਕਤੀਆਂ ਪੜ੍ਹ ਕਰਕੇ ਕਥਾ ਦਾ ਵਿਸ਼ਰਾਮ ਹੈ ਜੀ।
ਖੰਡ ਬ੍ਰਹਮੰਡ ਪਤਾਲ ਦੀਪ ਰਵਿਆ ਸਭ ਲੋਈ।
ਜਿਸ ਆਪ ਬੁਝਾਏ ਸੋ ਬੁਝਸੀ, ਨਿਰਮਲ ਜਨ ਸੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।